ਮੋਟਰਸਾਈਕਲ ਆਪਣਾ ਖਰਾਬ ਹੋ ਗਿਆ ਯਾਰ।
ਹੋਰ ਕੀ ਯਾਰ, ਬਹੁਤ ਖਰਾਬ ਕਰਦਾ ਬਾਈ। ਰੋਜ਼ ਹੀ ਕਦੇ ਨਾ ਕਦੇ ਬਸ ਕਦੇ ਇੰਜਣ ਬਹਿ ਗਿਆ, ਕਦੇ ਕੁਛ ਹੋ ਗਿਆ, ਕਦੇ ਚੈਨ ਟੁੱਟ ਗਈ।
ਇੱਕ ਤੇ ਬੇਰੁਜ਼ਗਾਰੀ ਲੈ ਕੇ ਬਹਿ ਗਈ, ਕੰਮ ਹੈ ਕੋਈ ਨਹੀਂ ਯਾਰ।
ਸਹੀ ਗੱਲ ਆ। ਮੇਰਾ ਤਾਂ ਜੀ ਕਰਦਾ ਇਹਨੂੰ ਵੇਚ ਸਾੜ ਦਿਆਂ, ਪਰ ਬਾਅਦ ਚ ਲਿਆ ਵੀ ਨਹੀਂ ਜਾਣਾ, ਕਰਾਂ ਕੀ?
ਚਲ ਦੇਖਦੇ ਆ, ਕਰਦੇ ਆ ਕੁਛ ਨਾ ਕੁਛ, ਕੋਈ ਨਾ ਕੰਮ ਕਰਨਾ ਪੈਣਾ।
ਹੋਰ ਕੀ ਆ। ਮੈਂ ਵੇਚ ਦੇਣਾ, ਮੈਂ ਨਾ ਇਹ ਤੋਂ ਸਹੀ ਦੱਸਾਂ ਅੱਕਿਆ ਪਿਆ। ਓਏ ਆ ਜਾਓ ਬਾਈ ਜੀ, ਹੁਣ ਕੀ ਵੇਖਣ ਲੱਗ ਗਏ ਆ?
ਉਰੇ ਆ, ਗੱਲ ਸੁਣ।
ਹੁਣ ਕੀ ਹੋ ਗਿਆ? ਉਹ ਹੁਣ ਕੀ ਸੋਚੀ ਜਾਂਦੇ ਆ?
ਆਓ ਵੇਖ ਸਾਹਮਣੇ।
ਤੇ ਸਾਹਮਣੇ ਰਕਸ਼ਾ ਹੀ ਆ।
ਗੱਡੀ ਲੈਣੀ ਓ?
ਗੱਡੀ ਲੈਣੀ ਆ? ਉਹ ਭਰਾਵਾ, ਮੋਟਰਸਾਈਕਲ ਤਾਂ ਖਰਾਬ ਆ, ਉਹ ਬਣਵਾਉਣ ਜੋਗੇ ਤਾਂ ਪੈਸੇ ਹੈ ਨਹੀਂ।
ਉਹ ਬਸ ਇੱਕ ਰਿਕਸ਼ਾ ਲੈ ਕੇ ਦੇਣਾ।
ਓਏ ਉਹਨੂੰ ਰਕਸ਼ਾ ਕਿੱਥੋਂ ਲੈ ਦਈਏ? ਆਪਣੇ ਤੋਂ ਤਾਂ ਮੋਟਰਸਾਈਕਲ ਨਹੀਂ ਬਣਵਾਇਆ ਜਾਂਦਾ।
ਉਹਨੂੰ ਰਿਕਸ਼ਾ ਲੈ ਕੇ ਦੇਣਾ ਤੇ ਆਪਣੀ ਗੱਡੀ ਆ ਜਾਣੀ।
ਉਹ ਕਿੱਦਾਂ?
ਆ ਜਾ, ਮੈਂ ਦੱਸਦਾ। ਬਾਈ, ਸਤਿ ਸ਼੍ਰੀ ਅਕਾਲ।
ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਰਿਕਸ਼ਾ ਆਪਣਾ ਹੀ ਹੈ ਜੀ?
ਹਾਂਜੀ, ਆਪਣਾ ਹੀ ਹੈ ਜੀ।
ਕਿੰਨੀ ਕਮਾਈ ਰੋਜ਼ ਕਰ ਲੈਂਦੇ ਜੀ?
ਕੀ ਕਰੀਏ ਜੀ, ਰਕਸ਼ਾ ਪੁਰਾਣਾ, ਕਦੇ ਚੈਨ ਟੁੱਟ ਜਾਂਦੀ, ਕਦੇ ਟਾਇਰ ਪਾਟ ਜਾਂਦਾ, ਕਦੇ ਮਗਰਾੜ ਟੁੱਟ ਜਾਂਦਾ, ਬਸ ਆਈ ਚਲਾਈ ਚੱਲੀ ਜਾਂਦੀ ਹੈ ਜੀ।
ਤੇ ਜੇ ਤੁਹਾਨੂੰ ਅਸੀਂ ਨਵਾਂ ਰਿਕਸ਼ਾ ਲੈ ਦਈਏ?
ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ।
ਦੋਸਤੋ, ਇਹ ਵੀਰ ਬਹੁਤ ਮਿਹਨਤੀ ਵੀਰ ਆ ਤੇ ਆਪਾਂ ਇਸ ਵੀਰ ਨੂੰ ਨਵਾਂ ਰਿਕਸ਼ਾ ਲੈ ਕੇ ਦੇਣਾ ਵਾ। ਤੇ ਤੁਸੀਂ ਮੇਰੇ ਵੀਰ, ਜਿੰਨਾ ਕੋਈ ਵੀਡੀਓ ਜਾਂਦੀ ਆ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨੀ ਆ। ਬਾਕੀ ਪ੍ਰਗਟ, ਤੁਸੀਂ ਦੱਸ ਦਿਓ।
ਅਸੀਂ ਵੀਰ ਦਾ ਖਾਤਾ ਨੰਬਰ ਪਾਵਾਂਗੇ ਤੇ ਗੂਗਲ ਪੇ ਨੰਬਰ ਵੀ ਦਿੱਤਾ, ਤੇ ਤੁਸੀਂ ਸਿੱਧੀ ਵੀਰ ਦੇ ਖਾਤੇ ਵਿੱਚ ਪੈਸੇ ਭੇਜਣੇ ਆ। ਤੇ ਇੱਕ ਗੱਲ ਹੋਰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਵੀਰ ਦੀ ਮਦਦ ਹੋ ਜੇ।
ਕੋਈ ਨਹੀਂ ਵੀਰ ਜੀ, ਤੁਹਾਨੂੰ ਨਵਾਂ ਰਿਕਸ਼ਾ ਲੈ ਦਾਂਗੇ, ਠੀਕ ਹੈ?
ਧੰਨਵਾਦ ਜੀ।
ਕੋਈ ਗੱਲ ਨਹੀਂ, ਧੰਨਵਾਦ ਦੋਸਤੋ। ਲੈ ਵੀ ਪ੍ਰਗਟ ਸਿਆਂ, ਹੁਣ ਵੀਡੀਓ ਪਾ ਦੇ, ਉੱਤੇ ਗੂਗਲ ਪੇ ਤੇ ਖਾਤਾ ਨੰਬਰ ਦੋਵੇਂ ਲਾ ਦੇ।
ਉਹ ਖਾਤਾ ਨੰਬਰ ਤਾਂ ਯਾਰ ਆਪਾਂ ਉਹਦਾ ਦੇਣਾ, ਤੇ ਆਪਾਂ ਨੂੰ ਕੀ ਫਾਇਦਾ?
ਓਏ ਬੋਲਿਆ ਹੀ ਆ, ਆਪਾਂ ਲਾਉਣਾ ਥੋੜ੍ਹੀ ਆ। ਗੂਗਲ ਪੇ ਵੀ ਆਪਣਾ ਤੇ ਖਾਤਾ ਵੀ ਆਪਣਾ, ਪਰ ਇੱਕ ਧਿਆਨ ਰੱਖਣਾ, ਜਿਹੜਾ ਪਿੱਛੇ ਮਿਊਜ਼ਿਕ ਲਾਉਣਾ ਨਾ, ਉਹ ਇੰਨਾ ਸੈਡ ਲਾਉਣਾ ਨਾ, ਬਸ ਲੋਕੀ ਵੇਖ ਕੇ ਰੋਣ ਹੀ ਲੱਗ ਪੈਣ। ਜੇ ਆਪਾਂ ਲੋਕਾਂ ਖਾਤੇ ਲਾਉਣ ਲੱਗ ਪਏ, ਫੇਰ ਤੇ ਬਣ ਗਏ ਸੀ ਸਮਾਜ ਸੇਵੀ, ਹੈਂ। ਹਾਂਜੀ ਦੋਸਤੋ, ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕਿ ਤੁਹਾਡੇ ਦਸਵੰਧ ਦਾ ਕੋਈ ਮੇਰੇ ਵਰਗਾ ਨਜਾਇਜ਼ ਫਾਇਦਾ ਨਾ ਲਵੇ। ਇਹੋ ਬੇਨਤੀ ਆ ਵੀ ਤੁਸੀਂ ਦਸਵੰਧ ਭੇਜਣਾ ਵਾ, ਸਿੱਧਾ ਲੋੜਵੰਦ ਤੱਕ ਭੇਜੋ। ਜਦੋਂ ਵਿੱਚ ਵਿਚੋਲਾ ਪੈ ਗਿਆ, ਤੁਹਾਡੇ ਭੇਜੇ ਦਸਵੰਧ ਦਾ ਦੁਰਵਰਤੋਂ ਹੋਣੀ ਆ। ਸੱਚ ਆ ਬਈ ਇਹ।
ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਸੇਵਾ ਸਹੀ ਤਰੀਕੇ ਨਾਲ ਸਹੀ ਜਗ੍ਹਾ ਤੇ ਲੱਗੇ, ਤਾਂ ਆਪਣੀ ਸੇਵਾ ਲੋੜਵੰਦ ਤੱਕ ਸਿੱਧੀ ਪਹੁੰਚਾਓ।
ਕਿਉਂਕਿ ਅਕਸਰ ਦੇਖੀਦਾ ਬਹੁਤ ਇਸ ਤਰ੍ਹਾਂ ਵੀਡੀਓ ਹੁੰਦੀਆਂ, ਉੱਤੇ ਗੂਗਲ ਪੇ ਤੇ ਅਕਾਊਂਟ ਨੰਬਰ ਜ਼ਿਆਦਾਤਰ ਵੀਡੀਓ ਪਾਉਣ ਵਾਲੇ ਦਾ ਹੁੰਦਾ। ਸੋ ਉਹਦਾ ਕੋਈ ਹਿਸਾਬ ਨਹੀਂ ਵੀ ਕਿੱਥੋਂ ਕਿੰਨੇ, ਕਿੱਥੋਂ ਕਿੰਨੇ, ਕਿੰਨੇ ਪਾਤੇ ਆ, ਕਿਸੇ ਨੂੰ ਕੁਝ ਨਹੀਂ ਪਤਾ। ਇੱਕ ਵੀਡੀਓ ਕਿੰਨੇ ਪਾਏ ਇਕੱਠੇ ਆਏ, ਕਿਸੇ ਨੂੰ ਕੁਝ ਨਹੀਂ ਪਤਾ, ਕੋਈ ਹਿਸਾਬ ਨਹੀਂ। ਸੋ ਇਹ ਬੇਨਤੀ ਹੈ, ਕੋਈ ਗੁੱਸਾ ਨਾ ਕਰੇ, ਗਿਲਾ ਕਰੇ। ਇੱਕ ਛੋਟਾ ਜਿਹਾ ਮੈਸੇਜ ਸੀਗਾ, ਚੰਗਾ ਲੱਗੇ ਤੇ ਅੱਗੇ ਪਹੁੰਚਦਾ ਕਰ ਦਿਓ, ਠੀਕ ਹੈ?
ਸ਼ੇਅਰ ਜ਼ਰੂਰ ਕਰਿਓ ਜੀ।
ਧੰਨਵਾਦ ਜੀ।